ਫਰੀਦਕੋਟ khabarnama ਤੇ ਸਭ ਦਾ ਸਵਾਗਤ ਹੈ। ਫਰੀਦਕੋਟ ਦੇ ਵਿੱਚ ਗਲੋਬਲ ਐਡੂਕੇਅਰ ਵੱਲੋਂ ਪਿਛਲੇ ਸਮੇਂ ਦੇ ਵਿੱਚ ਇੱਕ ਆਈਲੈਟਸ ਸੈਮੀਨਾਰ ਕਰਵਾਇਆ ਗਿਆ ਸੀ, ਜਿਸ ਵਿੱਚ ਵੱਧ ਚੜ੍ਹ ਕੇ ਵਿਦਿਆਰਥੀਆਂ ਨੇ ਹਿੱਸਾ ਲਿਆ ਸੀ ਅਤੇ ਉਹਨਾਂ ਨੂੰ ਆਈਲੈਟਸ ਬਾਰੇ ਪੂਰੀ ਜਾਣਕਾਰੀ ਦਿੱਤੀ ਗਈ ਸੀ। ਅਤੇ ਹੁਣ ਉਹਨਾਂ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਤੇਰਾਂ ਅਪ੍ਰੈਲ ਨੂੰ ਇੱਕ ਹੋਰ ਸੈਮੀਨਾਰ ਕਰਾਇਆ, ਜਿਸ ਵਿੱਚ PTE ਬਾਰੇ ਉਹਨਾਂ ਨੂੰ, ਵਿਦਿਆਰਥੀਆਂ ਨੂੰ ਜਾਣਕਾਰੀ ਦਿੱਤੀ ਜਾਵੇਗੀ। ਇਸ ਸੰਬੰਧ ਦੇ ਵਿੱਚ ਇੱਕ ਵਿਸ਼ੇਸ਼ ਪ੍ਰੈਸ ਕਾਨਫਰੰਸ ਕਰਕੇ ਗਲੋਬਲ ਐਡੂਕੇਅਰ ਦੇ ਐਮਡੀ ਕੁਲਦੀਪ ਸਿੰਘ ਧਾਲੀਵਾਲ ਨੇ ਜਾਣਕਾਰੀ ਸਾਂਝੀ ਕੀਤੀ ਕਿ ਆਉਣ ਵਾਲੀ ਤੇਰਾਂ ਤਰੀਕ ਨੂੰ ਉਹਨਾਂ ਵੱਲੋਂ ਗਲੋਬਲ ਐਡੂਕੇਅਰ ਦੀ ਛੱਤ ਹੇਠ ਇੱਕ ਸੈਮੀਨਾਰ ਕਰਾਇਆ ਜਾ ਰਿਹਾ ਹੈ, ਜਿਸ ਵਿੱਚ PTE ਦੇ ਮਾਹਰ ਪਹੁੰਚਣਗੇ ਅਤੇ ਉਹਨਾਂ ਵੱਲੋਂ ਬੱਚਿਆਂ ਨਾਲ PTE ਬਾਰੇ ਪੂਰੀ ਜਾਣਕਾਰੀ ਸਾਂਝੀ ਕੀਤੀ ਜਾਵੇਗੀ ਅਤੇ ਇਹ ਜਿਹੜਾ ਸੈਮੀਨਾਰ ਹੈਗਾ ਬਿਲਕੁਲ ਫ੍ਰੀ ਹੋਵੇਗਾ। ਹਰ ਇੱਕ ਵਿਦਿਆਰਥੀ ਅਤੇ ਉਹਨਾਂ ਦੇ ਮਾਪੇ ਇਸ ਕੈਂਪ ਵਿੱਚ ਆਉਣ ਅਤੇ ਬੱਚਿਆਂ ਦੇ ਜੋ ਵੀ ਸਵਾਲ ਨੇ ਉਹ ਇਹਨਾਂ ਮਾਹਰਾਂ ਤੋਂ ਪੁੱਛ ਸਕਣਗੇ, ਤਾਂ ਜੋ ਉਹ PTE ਕਰਕੇ ਆਪਣਾ ਸੁਨਹਿਰੀ ਭਵਿੱਖ ਬਣਾ ਸਕਣ।
ਅਮ ਅਸੀਂ ਤੇਰਾਂ ਅਪ੍ਰੈਲ ਅ, ਦਿਨ ਸੈਟਰਡੇ ਨੂੰ, ਸ਼ਨੀਵਾਰ ਨੂੰ ਇੱਕ PTE ਦੇ ਉੱਪਰ ਸੈਮੀਨਾਰ ਕਰਵਾ ਰਹੇ ਹਾਂ, ਜਿਵੇਂ ਐਜੂਕੇਸ਼ਨ ਸੈਮੀਨਾਰ, ਜਿਵੇਂ ਅਸੀਂ ਪਹਿਲਾਂ ਆਇਲਸ ਦੇ ਉੱਪਰ ਕਰਾਇਆ ਚਾਰ ਅਪ੍ਰੈਲ ਨੂੰ, ਜਿਹਦੇ ਵਿੱਚ ਬਹੁਤ ਜ਼ਿਆਦਾ ਸਹਿਯੋਗ ਰਿਹਾ। ਅ, ਮੈਂ ਮੀਡੀਆ ਦਾ ਵੀ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਗੱਲ ਨੂੰ ਘਰ ਘਰ ਤੱਕ ਪਹੁੰਚਾਇਆ ਤੇ ਉਹਦੇ ਵਿੱਚੋਂ ਲਾਭਕਾਰੀ ਜਿਹੜੇ ਪੇਰੈਂਟਸ ਤੇ ਨਾਲ ਸਟੂਡੈਂਟਸ ਪਹੁੰਚੇ ਹੋਏ ਸੀ, ਜਿਨ੍ਹਾਂ ਨੂੰ ਉੱਥੇ ਆ ਕੇ ਬੜਾ ਅ, ਉਸ ਚੀਜ਼ ਦਾ ਫਰੂਟ ਵਧੀਆ ਮਿਲਿਆ ਤੇ ਉਹਨਾਂ ਦੇ ਵੱਲੋਂ ਸਾਨੂੰ ਉਸ ਚੀਜ਼ ਦੇ ਲਈ ਬੜਾ ਐਪਰੀਸ਼ੀਏਟ ਵੀ ਕੀਤਾ ਗਿਆ।
ਅਹ ਜਿਹੜਾ ਹੋਣ ਵਾਲਾ ਇਵੈਂਟ ਆ, ਉਹ ਕਿਸ ਤਰਜ਼ ਤੇ ਫ੍ਰੀ ਰਹਿਣ ਵਾਲਾ, ਉਹ ਵੀ ਉਸੇ ਤਰਜ਼ ਤੇ?
ਬਿਲਕੁਲ ਜੀ, ਜਿਵੇਂ ਆਪਾਂ ਆਇਲਸ ਦੇ ਉੱਪਰ ਬਿਲਕੁਲ ਫ੍ਰੀ ਸੈਮੀਨਾਰ ਕੀਤਾ ਸੀ, ਉਸ ਤਰੀਕੇ ਨਾਲ ਹੀ ਇਸ ਵਾਰੀ ਆਪਾਂ ਹੁਣ PTE ਦੇ ਉੱਪਰ ਕਰ ਰਹੇ ਹਾਂ, ਜੋ ਕਿ ਤੇਰਾਂ ਅਪ੍ਰੈਲ ਨੂੰ ਸੈਟਰਡੇ ਨੂੰ ਗਲੋਬਲ ਐਡੂਕੇਅਰ ਦੇ ਪ੍ਰੈਮਿਸਿਸ ਦੇ ਵਿੱਚ ਹੀ, ਅੰਦਰ ਹੀ ਹੋਣਾ ਇਹ ਛੱਤ ਥੱਲੇ। ਸੋ ਉਹਦੇ ਵਿੱਚ ਜਿਵੇਂ PTE ਦੇ ਬਹੁਤ ਅਮ, ਜਿਵੇਂ ਆਪਾਂ ਗਲੋਬਲ ਮਾਸਟਰ ਟ੍ਰੇਨਰ ਹੁੰਦੇ ਆ, ਜਿਨ੍ਹਾਂ ਨੂੰ ਬੜੇ ਸਾਲਾਂ ਦਾ ਐਕਸਪੀਰੀਅੰਸ ਆ, ਉਹ ਆਉਣਗੇ। ਉਹ PTE ਦੀਆਂ ਬਰੀਕੀਆਂ ਬਾਰੇ ਉਹਦੇ ਸਟੂਡੈਂਟਸ ਨੂੰ ਆ ਕੇ ਮਤਲਬ ਅਵੇਅਰ ਕਰਨਗੇ ਤੇ ਦੱਸਣਗੇ ਕਿ PTE, ਪਹਿਲਾਂ ਤਾਂ PTE ਦੇ ਉੱਪਰ ਇੱਕ ਮਾਸਟਰ ਕਲਾਸ ਹੋਊਗੀ, ਜਿਹਦੇ ਨਾਲ ਕਿ ਸਟੂਡੈਂਟਸ ਨੂੰ ਉਹ ਵੀ ਬਹੁਤ ਜ਼ਿਆਦਾ ਫਾਇਦਾ ਹੋਊਗਾ ਵੀ ਮਤਲਬ ਜਿਹੜੇ PTE ਕਰਨ ਦੇ ਲਈ ਪਲਾਨ ਕਰ ਰਹੇ ਆ ਜਾਂ PTE ਦੀਆਂ ਕਲਾਸਿਸ ਲੈ ਰਹੇ ਆ। ਮੈਂ ਸਾਰੇ ਸਟੂਡੈਂਟਸ ਨੂੰ ਇਨਕਰੇਜ ਕਰਦਾ, ਇਨਵਾਈਟ ਕਰਦਾ, ਚਾਹੇ ਤੁਸੀਂ ਕਿਸੇ ਵੀ ਇੰਸਟੀਚਿਊਟ ਵਿੱਚ ਪੜ੍ਹਦੇ ਹੋ, ਇਹ ਸਾਰਿਆਂ ਲਈ ਖੁੱਲ੍ਹਾ ਸੱਦਾ। ਤੁਸੀਂ ਗਲੋਬਲ ਐਡੂਕੇਅਰ ਆ ਕੇ ਇਹ ਸੈਮੀਨਾਰ ਅਟੈਂਡ ਕਰਕੇ ਆਪਣੇ ਜੋ ਵੀ ਡਾਊਟਸ ਹੈ ਉਹਨਾਂ ਤੋਂ ਕਲੀਅਰ ਕਰ ਸਕਦੇ ਹੋ।
ਕੀ ਫਾਇਦਾ ਹੋਣ ਵਾਲਾ PTE ਦੇ ਇਸ ਤੁਹਾਡੇ ਸੈਮੀਨਾਰ ਨਾਲ ਸਟੂਡੈਂਟਸ ਨੂੰ?
ਇਹਦੇ ਨਾਲ ਜੀ ਸਭ ਤੋਂ ਪਹਿਲਾਂ ਤਾਂ ਇਹ ਆ ਵੀ ਜਿਹੜੇ ਸਟੂਡੈਂਟਸ ਜਿਵੇਂ ਹੁਣ PTE ਕਰ ਰਹੇ ਆ, ਉਹਨਾਂ ਦੇ ਬਹੁਤ ਸਾਰੇ ਕਈ ਵਾਰੀ ਡਾਊਟ ਹੁੰਦੇ ਆ ਵੀ ਪਤਾ PTE ਨੂੰ ਕੌਣ-ਕੌਣ ਮੰਨਦਾ ਹੈ, ਕਿੱਥੇ-ਕਿੱਥੇ ਇਹਨੂੰ ਰੈਕੋਗਨਾਈਜੇਸ਼ਨ ਹੈ, ਕਿਹੜੇ-ਕਿਹੜੇ ਕਾਲਜਸ ਯੂਨੀਵਰਸਿਟੀਜ਼ ਦੇ ਵਿੱਚ ਇਹ ਐਫੀਲੀਏਟਡ, ਇਹਨੂੰ ਇਹਨੂੰ ਮਾਨਤਾ ਪ੍ਰਾਪਤ ਹੈ। ਉਹ ਸਾਰੇ ਡਾਊਟ ਵੀ ਕਲੀਅਰ ਕਰਨਗੇ। ਨਾਲ ਨਾਲ ਜਿਵੇਂ ਮੰਨ ਲਓ ਇਹਦੇ ਵਿੱਚ ਨੱਬੇ ਨੰਬਰ ਹੁੰਦੇ ਆ, ਜਿਵੇਂ ਆਇਲਸ ਵਿੱਚ ਨੌਂ ਬੈਂਡ ਆ, ਉਹ ਉਹਦੇ ਵਿੱਚੋਂ ਗਾਈਡ ਕਰਨਗੇ ਕਿ ਤੁਸੀਂ ਵਧੀਆ ਨੰਬਰ ਕਿਵੇਂ ਲੈ ਸਕਦੇ ਹੋ, ਵਧੀਆ ਸਕੋਰ ਕਿਵੇਂ ਕਰ ਸਕਦੇ ਹੋ। ਇੱਕ ਦੋ ਘੰਟੇ ਦਾ ਬਹੁਤ ਵਧੀਆ ਜਿਹੜੀ ਐਜੂਕੇਸ਼ਨਲ ਵਰਕਸ਼ਾਪ ਹੋਊਗੀ।
ਹਾਂ, ਪਿਛਲੀ ਵਾਰ ਤਾਂ ਤੁਸੀਂ ਐਲਾਨ ਕੀਤਾ ਸੀ ਕਿ ਕੋਈ ਪਰਿਵਾਰ ਬਟੂਆ ਵੀ ਨਾ ਤੋਏ ਲੈ ਕੇ ਆਵੇ, ਅਸੀਂ ਸਭ ਕੁਝ ਇੱਥੇ ਪ੍ਰਬੰਧ ਕਰਾਂਗੇ। ਐਤਕੀ ਦਾ ਕੀ ਪ੍ਰਬੰਧ ਕੀਤਾ?
ਸੇਮ ਐਲਾਨ ਹੈ ਜੀ, ਬਸ ਆਇਲਸ ਦੀ ਜਗ੍ਹਾ ਦੇ ਉੱਪਰ ਇਸ ਵਾਰੀ ਇਹ ਪੀਟੀਈ ਦੇ ਉੱਪਰ ਵਰਕਸ਼ਾਪ ਹੈ। ਅਦਰਵਾਈਜ਼ ਬਾਕੀ ਜੋ ਫੈਸਿਲਿਟੀਜ਼ ਲਾਸਟ ਟਾਈਮ ਸੀਗੀਆਂ, ਜਿਵੇਂ ਦੀਆਂ ਵੀ ਪ੍ਰਬੰਧ ਜਿਵੇਂ ਦੇ ਲਾਸਟ ਟਾਈਮ ਅਸੀਂ ਕੀਤੇ ਸੀ ਵੀ ਫ੍ਰੀ ਆਫ ਕਾਸਟ ਹੈ, ਖੁੱਲਾ ਸੱਦਾ ਹੈ ਜੀ, ਕੋਈ ਵੀ ਆ ਸਕਦਾ ਇਹਦੇ ਵਿੱਚ। ਐਂਡ ਮਾਪੇ ਪੇਰੈਂਟਸ ਵੀ ਨਾਲ ਜ਼ਰੂਰ ਆਉਣ ਸਟੂਡੈਂਟਸ ਦੇ। ਉਸ ਤਰੀਕੇ ਨਾਲ ਫੇਰ ਫੇਰ ਬੈਂਕਾਂ ਵੀ ਅਵੇਲੇਬਲ ਹੋਣਗੀਆਂ ਇੱਥੇ, ਜੋ ਸਟੱਡੀ ਲੋਨ ਦੇ ਬਾਰੇ ਜੋ ਕਈ ਵਾਰੀ ਹੋ ਸਕਦਾ ਪਿਛਲੀ ਵਾਰੀ ਕਿਸੇ ਪੇਰੈਂਟਸ ਤੋਂ ਨਾ ਪਹੁੰਚਿਆ ਗਿਆ ਹੋਵੇ, ਤਾਂ ਇਹ ਦੂਜਾ ਚਾਂਸ ਆ, ਹੁਣ ਦੂਜੀ ਵਾਰੀ ਆ। ਪਿਛਲੀ ਵਾਰੀ ਦੇ ਪੇਰੈਂਟਸ ਦੇ ਬਹੁਤ ਵਧੀਆ ਫੀਡਬੈਕ ਸੀ, ਮੇਰੇ ਖਿਆਲ ਨਾਲ ਤੁਸੀਂ ਮੀਡੀਆ ਨੇ ਵੀ ਉਹਨਾਂ ਤੋਂ ਰਿਵਿਊ ਲਏ ਸੀਗੇ ਤੇ ਪੇਰੈਂਟਸ ਕਾਫੀ ਖੁਸ਼ ਲੱਗਦੇ ਸੀ। ਸੋ ਜਿਨ੍ਹਾਂ ਤੋਂ ਲਾਸਟ ਟਾਈਮ ਨਹੀਂ ਪਹੁੰਚਿਆ ਗਿਆ ਜਾਂ ਜਿਨ੍ਹਾਂ ਦੇ ਪਿਛਲੀ ਵਾਰ ਕੋਈ ਸਵਾਲ ਰਹਿ ਗਏ, ਉਹ ਪੇਰੈਂਟਸ ਇਸ ਵਾਰੀ ਵੀ ਆ ਸਕਦੇ ਆ। ਤੇ ਨਾਲ ਅਸੀਂ ਪੀਟੀਈ ਦੇ ਨਾਲ ਉਵੇਂ ਹੀ ਪਿਛਲੀ ਵਾਰ ਦੀ ਤਰ੍ਹਾਂ ਆਇਲਸ ਵਾਲੇ ਸੈਮੀਨਾਰ ਵਾਂਗੂ ਅਸੀਂ ਯੂਨੀਵਰਸਿਟੀਆਂ ਵੀ ਬੁਲਾਈਆਂ। ਸੋ ਜਿੰਨੇ ਵੀ ਵੱਖਰੀਆਂ ਯੂਨੀਵਰਸਿਟੀਆਂ ਆਉਣਗੀਆਂ ਇਸ ਵਾਰੀ, ਜਿੰਨੇ ਵੀ ਸਟੂਡੈਂਟਸ ਦੇ ਕੋਈ ਕੁਐਸਚਨ ਹੈ ਕੋਈ ਆਪਣੇ ਕੋਰਸਸ ਨੂੰ ਲੈ ਕੇ ਜਾਂ ਫਰਦਰ ਫਿਊਚਰ ਆਫ ਦੀ ਪੜ੍ਹਾਈ ਨੂੰ ਲੈ ਕੇ, ਉਹ ਵੀ ਉੱਥੋਂ ਕਲੀਅਰ ਕਰ ਸਕਦੇ ਆ ਜੀ।
ਫਰੀਦਕੋਟ
ਹਾਂਜੀ, ਦੇਖੋ, ਜੇ ਤੁਸੀਂ ਜ਼ਿਆਦਾ ਇਹਦੇ ਬਾਰੇ ਹੋਰ ਪੀਟੀਈ ਦੇ ਬਾਰੇ ਜਾਣਨਾ ਚਾਹੁੰਦੇ ਆ ਤਾਂ ਮੇਰੇ ਨਾਲ ਅੱਜ ਪੀਅਰਸਨ ਤੋਂ ਜੋ ਉਹਨਾਂ ਦੇ ਰਿਪਰੈਜ਼ੈਂਟੇਟਿਵ ਆਏ ਹੋਏ ਆ ਮਿਸਟਰ ਨਰਿੰਦਰ ਸਿੰਘ, ਇਹ ਤੁਹਾਨੂੰ ਤੁਸੀਂ ਇਹਨਾਂ ਤੋਂ ਵੀ ਸਾਰੀ ਜਾਣਕਾਰੀ ਲੈ ਸਕਦੇ ਹੋ, ਇਨਫੋਰਮੇਸ਼ਨ ਲੈ ਸਕਦੇ ਹੋ ਕਿ ਤੇਰਾਂ ਅਪ੍ਰੈਲ ਦਾ ਜਿਹੜਾ ਆਪਣਾ ਸੈਮੀਨਾਰ ਹੈ ਉਹਦੇ ਵਿੱਚ ਕੀ ਕੀ ਟੌਪਿਕਸ ਇਹ ਕਵਰ ਕਰਨਗੇ ਤੇ ਪੀਟੀਈ ਕਰਨ ਦੇ ਕੀ ਫਾਇਦੇ ਆ।
ਸਰ, ਕੀ ਕੁਝ ਰਹਿਣ ਵਾਲਾ ਹੈ ਕਿ ਪੀਟੀਈ ਵਿੱਚ ਕੌਣ ਆ ਰਹੇ ਨੇ ਤੁਹਾਡੇ officer?
Sir, firstly thank you so much to Kuldeep sir, ਜਿਨ੍ਹਾਂ ਨੇ ਸਾਨੂੰ ਇਹ ਅਪੋਰਚੁਨਿਟੀ ਦਿੱਤੀ। ਸੋ ਸਾਡਾ ਤੇਰਾਂ ਅਪ੍ਰੈਲ ਨੂੰ ਸਾਡਾ ਇੱਕ ਮੈਗਾ ਸੈਮੀਨਾਰ ਫਰੀਦਕੋਟ ਦੇ ਵਿੱਚ ਹੋ ਰਿਹਾ ਹੈ, ਜਿਸ ਨੂੰ ਸੈਸ਼ਨਸ ਨੂੰ ਕੰਡਕਟ ਕਰਨਗੇ ਬੇਸਿਕਲੀ ਸ਼ੋਨਾਲੀ ਖੰਨਾ। ਤਾਂ ਉਹ ਸਾਡੇ ਡੀਜੀਐਮ ਨੇ, Deputy General Manager of Training and Preparation। ਤਾਂ ਉਹਨਾਂ ਨੂੰ ਅਸੀਂ ਇੱਥੇ ਗਲੋਬਲ ਐਡੂਕੇਅਰ ਨਾਲ ਕੋਲੈਬੋਰੇਸ਼ਨ ਕਰਕੇ ਅਸੀਂ ਇੱਕ ਸੈਮੀਨਾਰ ਆਰਗੇਨਾਈਜ਼ ਇੱਥੇ ਕਰ ਰਹੇ ਹਾਂ, ਜਿਹਦੇ ਵਿੱਚ ਸਟੂਡੈਂਟ ਦੇ ਜੋ ਵੀ ਡਾਊਟਸ ਤੇ ਕੁਐਸਚਨਸ ਨੇ ਉਹ ਕਵਰ ਹੋਣਗੇ, ਪਲੱਸ ਪੀਟੀਈ ਉਹਨਾਂ ਨੂੰ ਕਿਉਂ ਕਰਨੀ ਚਾਹੀਦੀ ਹੈ, ਉਹਦੇ ਕੀ ਬੈਨੀਫਿਟਸ ਨੇ ਜਾਂ ਕਿਸ ਕੰਟਰੀ ਦੇ ਵਿੱਚ ਪੀਟੀਈ ਕਿੰਨਾ ਐਕਸੈਪਟੇਬਲ ਹੈ, ਉਹ ਚੀਜ਼ ਨੂੰ ਕਵਰ ਕੀਤਾ ਜਾਏ।
ਮੈਡਮ ਸੋਨਾਲੀ ਖੰਨਾ ਕਦੋਂ ਜਾਂਦੇ ਨੇ, ਅਹ ਉਹਨਾਂ ਦਾ ਕਿਸ ਤਰ੍ਹਾਂ ਦਾ ਸ਼ਡਿਊਲ ਰਹਿੰਦਾ?
ਸਰ, ਉਹਨਾਂ ਦਾ ਸ਼ਡਿਊਲ ਹੁੰਦਾ ਬੇਸਿਕਲੀ ਉਹ ਮਾਸਟਰ ਟ੍ਰੇਨਰ ਨੇ, ਤਾਂ ਜੋ ਟ੍ਰੇਨਰਸ ਮਾਰਕੀਟ ਦੇ ਵਿੱਚ ਤੁਹਾਨੂੰ ਦਿਖਦੇ ਨੇ, ਜੋ ਪੀਟੀਈ ਟੀਚ ਕਰਦੇ ਨੇ, ਤਾਂ ਉਹ ਉਹਨਾਂ ਨੂੰ ਵੀ ਟ੍ਰੇਨ ਕਰਦੇ ਨੇ। ਤਾਂ ਉਹਨਾਂ ਦਾ ਜੋ ਐਕਸਪੀਰੀਅੰਸ ਹੈ, ਪੰਦਰਾਂ ਇਅਰਸ ਦਾ ਉਹਨਾਂ ਦਾ ਐਕਸਪੀਰੀਅੰਸ ਹੈ ਟ੍ਰੇਨਿੰਗ ਐਂਡ ਪ੍ਰੈਪਰੇਸ਼ਨ ਦੇ ਵਿੱਚ। ਤਾਂ ਜਦੋਂ ਉਹ ਇੱਥੇ ਆਣਗੇ ਤਾਂ ਜੋ ਵੀ ਸਟੂਡੈਂਟਸ ਦੇ ਡਾਊਟ ਐਂਡ ਕੁਐਸਚਨਸ ਨੇ, ਤਾਂ ਉਹ ਆਪਣੇ ਡਾਊਟ ਐਂਡ ਕੁਐਸਚਨਸ ਕਲੀਅਰ ਕਰ ਸਕਦੇ।
ਫਰੀਦਕੋਟ 'ਚ ਪਹਿਲਾਂ ਕਦੇ ਉਹ ਆਏ?
ਸਰ, ਨਹੀਂ, ਇਹ ਉਹਨਾਂ ਦਾ ਫਰਸਟ ਟਾਈਮ ਐਕਸਪੀਰੀਅੰਸ ਹੈ। And again thank you Global Educare ਇਸ ਓਪਰਚੁਨਿਟੀ ਲਈ, ਤਾਂ ਕਿ ਅਸੀਂ ਸੈਮੀਨਾਰ ਕਰੀਏ ਤੇ ਸਟੂਡੈਂਟਸ ਨੂੰ ਵੱਧ ਤੋਂ ਵੱਧ ਪੀਟੀਈ ਬਾਰੇ ਅਵੇਅਰ ਕਰੀਏ ਵੀ ਉਹਨਾਂ ਨੂੰ ਪੀਟੀਈ ਕਿਉਂ ਕਰਨੀ ਚਾਹੀਦੀ, ਕੀ ਬੈਨੀਫਿਟਸ ਨੇ।
ਕਿਹੜੇ ਕਿਹੜੇ ਦੇਸ਼ ਆ ਜਿਹੜੇ PTE ਨੂੰ ਮਾਨਤਾ ਦੇ ਰਹੇ ਆ ਇਸ ਵੇਲੇ?
ਸਰ, ਜਿਵੇਂ ਕਿ ਆਪਾਂ ਫਰੀਦਕੋਟ 'ਚ ਦੇਖਦੇ ਹਾਂ, ਸਟੂਡੈਂਟਸ ਦਾ ਅਲੱਗ-ਅਲੱਗ ਕੰਟਰੀਜ਼ ਵੱਲ ਰੁਝਾਨ ਹੁੰਦਾ ਹੈ। ਜੋ ਅਸੀਂ ਗੱਲ ਕਰੀਏ ਕੈਨੇਡਾ ਦੀ, ਛਿਆਨਵੇਂ ਪਰਸੈਂਟ ਕਾਲਜਸ ਇਸ ਨੂੰ ਐਕਸੈਪਟ ਕਰ ਰਹੇ ਨੇ, ਫਿਰ ਚਾਹੇ ਉਹ ਸਟੱਡੀ ਵੀਜ਼ਾ ਹੋਵੇ, ਚਾਹੇ ਉਹ ਵਰਕ ਪਰਮਿਟ ਹੋਵੇ, ਚਾਹੇ ਉਹ ਮਾਈਗ੍ਰੇਸ਼ਨ ਹੋਵੇ। ਜੇ ਗੱਲ ਕਰੀਏ ਸਰ ਆਸਟ੍ਰੇਲੀਆ ਦੀ, ਤਾਂ ਸੌ ਪਰਸੈਂਟ ਯੂਨੀਵਰਸਿਟੀਜ਼ ਇਸ ਨੂੰ ਐਕਸੈਪਟ ਕਰ ਰਹੇ ਨੇ, ਸੇਮ ਨਿਊਜ਼ੀਲੈਂਡ ਦੇ ਵਿੱਚ। ਤੇ ਯੂਕੇ ਦੀ ਗੱਲ ਕਰੀਏ, ਨੜਿੰਨਵੇਂ ਪਰਸੈਂਟ ਕਾਲਜਸ PTE ਨੂੰ ਐਕਸੈਪਟ ਕਰ ਰਹੇ ਨੇ।
ਇਹ ਧਾਰਨਾ ਰਹਿੰਦੀ ਹੈ ਵਿਦਿਆਰਥੀਆਂ ਦੇ ਵਿੱਚ ਵੀ PTE ਨਲਾਇਕ ਬੱਚੇ ਕਰਦੇ ਆ, ਆਈਲੈਟਸ ਹੁਸ਼ਿਆਰ ਕਰਦੇ ਆ ਬੱਚੇ।
ਸਰ, ਇਹ ਇਹ ਜਿਸ ਇੱਕ ਧਾਰਨਾ ਹੈ ਜਾਂ ਮੈਂ ਕਹੂੰਗਾ ਇੱਕ ਰਿਊਮਰ ਹੈ। PTE student choose ਕਰਦਾ ਹੈ। ਦੇਖੋ, ਮਾਰਕੀਟ ਦੇ ਵਿੱਚ ਅਗਰ ਤੁਸੀਂ ਟੈਸਟ ਦੇ ਰਹੇ ਹੋ, ਕੋਈ ਵੀ ਲੈਂਗੁਏਜ ਟੈਸਟ ਦੇ ਰਹੇ ਹੋ, ਉਹ ਜਸਟ ਇੱਕ ਤੁਹਾਡੀ ਪ੍ਰੋਫੀਸ਼ੀਐਂਸੀ ਦਿਖਾਉਂਦਾ ਵੀ ਤੁਸੀਂ ਕੈਨੇਡਾ, ਆਸਟ੍ਰੇਲੀਆ ਕੰਟਰੀ ਲਈ ਐਲੀਜੀਬਲ ਹੋ ਜਾਓ, because ਉਹਨਾਂ ਦੀ ਲੈਂਗੁਏਜ ਟੈਸਟ ਇੱਕ ਮੇਨ ਇੰਪੋਰਟੈਂਟ ਹੁੰਦਾ, because ਆਪਾਂ ਉਸ ਕੰਟਰੀ 'ਚ ਜਾ ਰਹੇ ਜਿੱਥੇ ਇੰਗਲਿਸ਼ ਫਰਸਟ ਲੈਂਗੁਏਜ ਹੈ, ਤਾਂ ਆਬਵੀਅਸਲੀ ਆਪਾਂ ਨੂੰ ਇਹ ਟੈਸਟ ਦੇਣਾ ਪਏਗਾ, ਫਿਰ ਚਾਹੇ ਤੁਸੀਂ ਕੋਈ ਵੀ ਟੈਸਟ ਚੂਜ਼ ਕਰੋ। ਬੱਚੇ ਨੂੰ PTE ਕਿਉਂ ਕਰਨਾ ਚਾਹੀਦਾ ਹੈ, ਤਾਂ ਉਹਦੇ ਲਈ ਅਸੀਂ ਇਹ ਸੈਸ਼ਨ ਗਲੋਬਲ ਐਡੂਕੇਅਰ ਨਾਲ ਆਰਗੇਨਾਈਜ਼ ਕਰਾਂਗੇ।